ਨਾਲ ਸਵਾਗਤ ਹੈ। ਪਿੰਡ ਬੁਰਜ ਢਿਲਵਾਂ, ਜ਼ਿਲ੍ਹਾ ਮਾਨਸਾ ਤੋਂ ਵੀਡੀਓ ਲੈ ਕੇ ਆਏ ਆ। ਸਾਰੇ ਪਸ਼ੂ ਪਾਲਕ ਭਰਾਵਾਂ ਦੇ, ਸਾਰੇ ਕਿਸਾਨ ਭਰਾਵਾਂ ਦੀ ਕੰਮ ਦੀ ਵੀਡੀਓ ਆ। ਸਾਰੇ ਆਪਣੇ ਘਰਾਂ 'ਚ ਪਸ਼ੂ ਰੱਖੀ ਹੁੰਦੇ ਆ, ਮੱਝਾਂ, ਗਾਵਾਂ ਹਨਾ, ਜੋ ਵੀ ਹੈ, ਉਹਨਾਂ ਦੇ ਲ- ਦੁੱਧ ਵਧਾਉਣ ਲਈ, ਡਰਾਈ ਕਰਨ ਲਈ ਸਾਰੇ ਹਰ ਪ੍ਰਕਾਰ ਦੀ ਫੀਡ ਆਹ ਮਾਰਦੇ ਵੀਰ ਬੈਨਰ ਦੇ, ਸਿੰਘ ਫੀਡ ਸਟੋਰ। ਥੱਲੇ ਇਹਨਾਂ ਦਾ ਕੰਟੈਕਟ ਨੰਬਰ ਆ। ਬਾਈ ਲੱਖੇ ਦੀ ਸ਼ਾਪ ਤੇ ਖੜੇ ਆ। ਸੁਭਾਅ ਨੇਚਰ ਵੀ ਬਹੁਤ ਵਧੀਆ ਹੈ, ਡੀਲਿੰਗ ਵੀ ਬਹੁਤ ਵਧੀਆ ਇਹਨਾਂ ਦੀ, ਸਮਝਾਉਣ ਦਾ ਤਰੀਕਾ ਵੀ ਬਹੁਤ ਵਧੀਆ, ਜੋ ਪ੍ਰੋਪਰ ਆਪਾਂ ਨੂੰ ਖਲ ਬਾਰੇ ਜਾਣਕਾਰੀ ਦਿੰਦੇ ਆ ਵੀ ਕਿੰਨੀ ਮਾਤਰਾ 'ਚ ਪਾਉਣੀ ਹੈ। ਬਹੁਤ ਵਧੀਆ ਡੀਲ ਕਰਦੇ ਆ। ਆਜੋ ਤੁਹਾਨੂੰ ਆਪਾਂ ਅੰਦਰ ਦਾ ਵਿਊ ਦਿਖਾਉਂਦੇ ਆ ਤੇ ਬਾਈ ਲੱਖੇ ਨਾਲ ਗੱਲ ਵੀ ਕਰਾਉਂਦੇ ਆ ਪਿੰਡ ਬੁਰਜ ਢਿਲਵਾਂ। ਆਜੋ, ਲਿਆ ਬਾਈ ਜਸਨਾ, ਨੇੜੇ ਲਿਆ। ਸਤਿ ਸ੍ਰੀ ਅਕਾਲ ਬਾਈ ਲੱਖੇ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੈ ਜੀ ਪਰਿਵਾਰ?
ਹਾਂ ਜੀ ਹਾਂ।
ਬਾਈ ਲੱਖੇ ਨਾਲ ਗੱਲ ਕਰਾਉਂਦੇ ਆ ਪਿੰਡ ਬੁਰਜ ਢਿਲਵਾਂ, ਜਿਹੜਾ ਕਿ ਆਪਣਾ ਨੇੜੇ ਆਪਾਂ ਨੂੰ ਮੰਡੀ ਸ਼ਹਿਰ ਆਪਾਂ ਜਾਂਦੇ ਆ ਹਨਾ, ਚਲੋ ਖਰਚਾ ਵੀ ਪੈ ਜਾਂਦਾ ਬੋਰੀ ਤੇ, ਹੁੰਦਾ ਹੀ ਆ ਦਸ ਵੀਹ ਦਾ ਲਾਲਚ ਸਭ ਨੂੰ। ਧੰਨਵਾਦ ਵੀ ਹੈ ਬਾਈ ਦਾ ਵੀ ਸਾਡਾ ਨੇੜੇ ਜਿਹੜਾ ਦੁੱਧ ਦੇ ਸਾਡੇ ਪਸ਼ੂਆਂ ਨੂੰ ਖੁਰਾਕ ਨੇੜੇ ਪ੍ਰਬੰਧ ਕਰਦਾ। ਬਾਈ ਲੱਖੇ, ਜੇ ਹੁਣ ਆਪਾਂ ਸਪਲੀਮੈਂਟ, ਮਤਲਬ ਆਪਣੀ ਫੀਡ ਹੈ ਜਿਹੜੀ, ਕਿਹੜੇ ਕਿਹੜੇ ਪ੍ਰਕਾਰ ਦੀ ਆਪਾਂ ਨੂੰ ਮਿਲਦੀ ਆ, ਸਾਰੀ ਸਾਨੂੰ ਜਾਣਕਾਰੀ ਦੇ ਦਿਓ ਖੁੱਲ ਕੇ, ਜਿਹੜਾ ਆਪਣੇ ਕਿਸਾਨ ਭਾ- ਭਾਈਚਾਰਾ, ਪਸ਼ੂ ਪਾਲਕ ਭਾਈਚਾਰਾ, ਸਾਰਿਆਂ ਦੀ ਮਦਦ ਹੋ ਸਕੇ।
ਆਪਣੇ ਕੋਲੇ ਬਾਈ ਜੀ ਜਿਵੇਂ ਅਹ, ਜਦੋਂ ਕਟਰੂ ਜੰਮਦਾ ਹੈ, ਉਸ ਦੇ ਪੰਦਰਾਂ ਦਿਨਾਂ ਤੋਂ ਲੈ ਕੇ ਹਰ ਇੱਕ ਲੈਵਲ ਦੀ ਫੀਡ ਆਪਣੇ ਕੋਲੇ ਉਪਲਬਧ।
ਹਾਂਜੀ। ਠੀਕ ਹੈ ਜੀ। ਬਾਈ ਲੱਖੇ, ਜੇ ਹੁਣ ਆਪਣੇ ਨਾ ਜ਼ਿਆਦਾਤਰ ਆਪਾਂ ਨੂੰ ਜ਼ਰੂਰਤ ਹੁੰਦੀ ਹੈ ਜਿੱਦਾਂ ਕਿ ਹਨਾ ਦੁੱਧ ਵਧਾਉਣ ਵਾਲੀਆਂ, ਉਹਨਾਂ ਫੀਡਾਂ ਬਾਰੇ ਸਾਨੂੰ ਪ੍ਰੋਪਰ ਜਾਣਕਾਰੀ ਦੇ ਦਿਓ ਵੀ ਦੁੱਧ ਵਧਾਉਣ ਲਈ ਤੇ ਬਣੇ ਰੱਖਣ ਲਈ ਪਸ਼ੂ ਨੂੰ ਹਨਾ ਲੈਵਲ 'ਚ ਕਿਹੜੀ ਬੋਰੀਆਂ ਦੀ ਆਪਣੇ ਕੋਲੇ ਜ਼ਿਆਦਾਤਰ ਮੰਗ ਹੈਗੀ ਤੇ ਆਪਣੇ ਕੋਲੇ ਮਿਲਦੀਆਂ ਵੀ ਨਾ।
ਆਪਣੇ ਕੋਲੇ ਬਾਈ ਹਰ ਇੱਕ ਤਰ੍ਹਾਂ ਦੇ, ਜਿਵੇਂ ਅਹ, ਕੋਈ ਘੱਟ ਦੁੱਧ ਦੇਣ ਵਾਲੀ ਹੈ, ਕੋਈ ਬਰੀਡ ਹੁੰਦੀ ਹੈ ਤਾਂ ਉਹਨੂੰ ਵੀ ਹੈ, ਜਿਵੇਂ ਹੁਣ ਕੋਈ ਪੰਜਾਹ ਲੀਟਰ ਹੈ, ਪਚਵੰਜਾ ਲੀਟਰ ਹੈ, ਪੈਂਤੀ ਲੀਟਰ ਹੈ, ਉਹਨਾਂ ਵਾਸਤੇ ਵੀ ਹੈ, ਹਰ ਇੱਕ ਜਿਵੇਂ ਮੇਨਟੇਨ ਰੱਖਣ ਵਾਸਤੇ।
ਹਾਂਜੀ ਬਾਈ।
ਸਭ ਤੋਂ ਮੇਨ ਗੱਲ ਇਹ ਹੈ ਕਿ ਤੁਹਾਨੂੰ ਇੱਕੋ ਛੱਤ ਥੱਲੇ ਚਾਰ ਦੇਸ਼ਾਂ ਦੀ ਟੈਕਨੋਲੋਜੀ ਮਿਲੂਗੀ ਇੱਥੋਂ।
ਠੀਕ ਹੈ ਜੀ ਬਾਈ। ਹਾਂਜੀ। ਠੀਕ ਹੈ ਬਾਈ।
ਜਿਵੇਂ ਆਪਣੇ ਕੋਲੇ ਆ ਗਈ ਇਹ ਸੰਜਨ ਹੈ।
ਠੀਕ ਹੈ ਜੀ, ਇਹ ਪਹਿਲੇ ਇੱਕ ਨੰਬਰ ਵਾਲੀ।
ਇਹ ਕੋਰੀਆ ਕੰਪਨੀ ਦੀ ਟੈਕਨੋਲੋਜੀ ਹੈ ਇਹ ਚ।
ਠੀਕ ਹੈ, ਬਾਹਰੋਂ ਇੰਪੋਰਟ ਇੰਪੋਰਟ ਹੁੰਦੀ ਹੈ ਜਾਣੀ ਕਿ?
ਨਹੀਂ, ਉਹਨਾਂ ਦੀ ਟੈਕਨੋਲੋਜੀ ਉਹਨਾਂ ਦੀ ਹੈ, ਬਣਾਉਂਦੇ ਉਸ ਤਰੀਕੇ ਨਾਲ ਹੈ।
ਅੱਛਾ, ਠੀਕ ਹੈ। ਠੀਕ ਹੈ ਬਾਈ।
ਉਸ ਤੋਂ ਬਾਅਦ ਆਪਣੇ ਕੋਲੇ ਡੀ ਹਿਊਜ਼ ਆ ਗਈ।
ਠੀਕ ਹੈ ਜੀ।
ਇਹ ਹਾਲੈਂਡ ਕਾ ਹਾਲੈਂਡ ਦੀ ਹੈ ਦੇਸ਼ ਦੀ ਬਾਈ।
ਠੀਕ ਹੈ ਜੀ।
ਉੱਥੋਂ ਦੀ ਟੈਕਨੋਲੋਜੀ ਹੈ।
ਠੀਕ ਹੈ ਬਾਈ ਜੀ।
ਤੇ ਉਸ ਤੋਂ ਬਾਅਦ ਆਪਣੇ ਕੋਲੇ ਕਾਰਗਿਲ ਆ ਗਈ।
ਠੀਕ ਹੈ, ਇਹ ਅੱਠ ਹਜ਼ਾਰ ਆ ਗਈ ਹੈ ਨਾ ਬਾਈ?
ਇਹ ਅੱਠ ਹਜ਼ਾਰ ਪ੍ਰੋਡਕਟ ਆ ਗਿਆ ਬਾਈ, ਸਭ ਤੋਂ ਵੱਧ ਵਿਕਣ ਵਾਲਾ ਪ੍ਰੋਡਕਟ ਹੈ।
ਠੀਕ ਹੈ। ਠੀਕ ਹੈ ਜੀ।
ਇਹ ਆਪਣਾ ਯੂ ਐਸ ਏ ਦਾ ਆ ਗਿਆ।
ਠੀਕ ਹੈ ਜੀ।
ਤੇ ਨਾਲ ਆਪਣਾ ਇੰਡੀਆ ਦੀ ਵੀ ਜਿਹੜੀ ਬਹੁਤ ਵਧੀਆ ਪਿਛਲੇ ਛਿਆਹਠ ਸਾਲਾਂ ਤੋਂ ਕੰਮ ਕਰ ਰਹੀ ਕੰਪਨੀ ਹੈ, ਇੰਜਨ ਮਾਰਕਾ ਸਰੋਂ ਦੀ ਖਲ।
ਠੀਕ ਹੈ ਜੀ, ਆਹ ਹੁੰਦੀ ਆ ਬਾਈ ਉਹ ਇੰਜਨ ਮਾਰਕਾ ਹਨਾ?
ਹਾਂ, ਇਹ ਅਹ, ਬਹੁਤ ਪੁਰਾਣਾ ਬ੍ਰਾਂਡ ਹੈ ਬਾਈ, ਬਹੁਤ ਘੱਟ ਲੋਕ ਰੱਖਦੇ ਆ ਕਿਉਂਕਿ ਬਚਤ ਬਹੁਤ ਘੱਟ ਹੈ, ਪਰ ਆਪਾਂ ਕਿਸਾਨ ਭਰਾਵਾਂ ਦੇ ਅਹ, ਲੋੜ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਇਹ ਵੀ ਉਹਨਾਂ ਨੂੰ ਅਵੇਲੇਬਲ ਕਰਾਈ ਹੋਈ ਹੈ।
ਠੀਕ ਹੈ। ਠੀਕ ਹੈ ਜੀ। ਧੰਨਵਾਦ ਬਾਈ ਜੀ। ਹੁਣ ਬਾਈ ਲੱਖੇ, ਜੇ ਆਪਾਂ ਚੱਲਦੀ ਚੱਲਦੀ ਵੀਡੀਓ 'ਚ ਇੱਕ ਗੱਲ ਕਰੀਏ, ਜਿਵੇਂ ਆਹ ਅੱਠ ਹਜ਼ਾਰ ਆ ਗਈ ਕਾਰਗਿਲ ਦੀ, ਆਪਣੇ ਕੋਲੇ ਚਾਰ ਹਜ਼ਾਰ ਇਦਾਂ ਇਦਾਂ ਵਗੈਰਾ ਡੋਟ ਮਿਲ?
ਜੀ, ਹਾਂ, ਸਾਰੇ ਬਾਈ ਜਿਵੇਂ ਸਾ- ਇਹਨਾਂ ਤਿੰਨਾਂ ਕੰਪਨੀਆਂ ਦੇ ਸਟਾਰਟਰ ਤੋਂ ਲੈ ਕੇ ਟੌਪ ਤੱਕ ਹਰ ਇੱਕ ਬ੍ਰਾਂਡ ਆਪਣੇ ਕੋਲੇ ਉਪਲਬਧ ਮਿਲੂਗਾ।
ਹਾਂਜੀ ਬਾਈ।
ਜੇ ਕਿਸੇ ਨੂੰ ਕੋਈ ਇੱਥੇ ਪਹੁੰਚਣ ਦੀ ਪ੍ਰੋਬਲਮ ਹੈ, ਕਿਸੇ ਨੂੰ ਦਸ ਗੱਟੇ ਚਾਹੀਦੇ, ਆਪਾਂ ਪਹੁੰਚ ਵੀ ਕਰਕੇ ਦੇਵਾਂਗੇ।
ਠੀਕ ਹੈ ਬਾਈ। ਠੀਕ ਹੈ, ਹਾਂ, ਕਈ ਵਾਰੀ ਕਿਸੇ ਨੇ ਫਾਰਮ ਤੇ ਪਹੁੰਚ ਕਰਾਉਣੀ ਹੁੰਦੀ ਹੈ, ਮਾਤਰਾ ਜ਼ਿਆਦਾ ਹੋਈ ਨੇ ਬੋਰੀਆਂ ਦੀ, ਪਹੁੰਚ ਵੀ ਕਰਦੇ ਆ ਬਾਈ।
ਤੇ ਵਾਜਬ ਰੇਟਾਂ 'ਚ ਮਿਲੂ ਬਾਈ, ਤੁਸੀਂ ਮੰਡੀ ਤੋਂ ਪਤਾ ਕਰਕੇ ਫੇਰ ਚਾਹੇ ਮੈਨੂੰ ਪੈਸੇ ਦੇ ਜਿਓ।
ਹਾਂਜੀ ਬਾਈ।
ਦੂਜਾ ਆਪਾਂ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਵੀ ਵੀਰਾਂ ਨੂੰ, ਕਿਸਾਨ ਵੀਰਾਂ ਨੂੰ ਦੁੱਧ ਪਾਉਣ ਵਾਲਿਆਂ ਨੂੰ ਕਿਤੇ ਹੋਰ ਨਾ ਜਾਣਾ ਪਵੇ।
ਹਾਂਜੀ ਬਾਈ।
ਜਿਵੇਂ ਆਪਣਾ ਮਿਨਰਲ ਮਿਕਸਚਰ ਹੈ, ਕਾਰਗਿਲ ਕੰਪਨੀ ਦਾ ਬਾਈ, ਬੈਸਟਮੈਨ ਦੇ ਨਾਂ ਤੇ ਆਉਂਦਾ, ਇਹ ਵੀ ਹੈ।
ਠੀਕ ਹੈ ਬਾਈ। ਠੀਕ ਹੈ ਜੀ।
ਵਫਰ ਹੈ ਜਿਹੜਾ ਆਪਣੇ ਲੀਵਰ ਦੇ ਜਿਹੜਾ ਪੀਐਚ ਲੈਵਲ ਨੂੰ ਸੈੱਟ ਕਰਨ ਵਾਸਤੇ ਹੈ।
ਠੀਕ ਹੈ ਬਾਈ।
ਇਹਦੇ ਨਾਲ ਆਪਣੇ ਕੋਲੇ ਬਾਈ ਖੁਸ਼ੀ ਦੀ ਗੱਲ ਹੈ ਕਿ ਮੈਟ ਵੀ ਆਪਣੇ ਕੋਲੇ ਉਪਲਬਧ ਨੇ, ਜੇ ਕਿਸੇ ਨੂੰ ਕੋਈ ਜ਼ਰੂਰਤ ਹੈ।
ਹਾਂ, ਇਹ ਚੀਜ਼ ਲੱਖੇ ਆਹ ਚੀਜ਼ ਦਾ ਬਾਈ ਬਹੁਤ ਵਧੀਆ ਤੁਸੀਂ ਲਿਆਂਦਾ, ਜਿਹੜਾ ਬ੍ਰਾਂਡ ਹੀ ਲਾ ਲਓ ਇੱਕ ਤਰ੍ਹਾਂ ਦਾ ਇਹ ਮੱਝਾਂ ਵਾਸਤੇ।
ਟਾਟਾ ਕੰਪਨੀ ਦੇ ਆ ਬਾਈ ਇਹ।
ਇਹਨਾਂ ਦੀ ਤਾਂ ਲੋੜ ਬਾਈ ਬਹੁਤ ਜ਼ਿਆਦਾ ਪੈਂਦੀ ਹੈ, ਮਟੈਂਟਸ ਤੋਂ ਬਚਤ ਕਰਦੇ ਆ।
ਹਾਂ, ਮਟੈਟਸ ਤੋਂ ਬਾਈ, ਜਿਵੇਂ ਹੁਣ ਥਣ ਖਰਾਬ ਹੋ ਜਾਂਦੇ ਆ ਆਪਣੇ ਪਿੰਡਾਂ 'ਚ, ਆਪਾਂ ਘੋਲ ਕਰ ਜਾਂਦੇ ਆ, ਪਰ ਅਸੀਂ ਇਸੇ ਚੀਜ਼ ਨੂੰ ਕਿਸਾਨ ਵੀਰਾਂ ਨੂੰ ਧਿਆਨ 'ਚ ਰੱਖ ਕੇ ਵੀ ਵੀਰ ਨੂੰ ਕਿਸੇ ਨੂੰ ਪਸ਼ੂਆਂ ਸੰਬੰਧਿਤ ਕੋਈ ਵੀ ਪ੍ਰੋਬਲਮ ਨਾ ਆਵੇ।
ਹਾਂਜੀ ਬਾਈ।
ਦੂਜੀ ਗੱਲ ਬਾਈ ਅੱਜ ਹੋਰ ਤੁਹਾਨੂੰ ਮੈਂ ਖੁਸ਼ੀ ਦੱਸਦਾ, ਕਿਸੇ ਵੀ ਵੀਰ ਨੂੰ ਕੋਈ ਪਸ਼ੂਆਂ ਨਾਲ ਸੰਬੰਧਿਤ ਕੋਈ ਸਾਡੀ ਫੀਡ ਵਰਤ ਰਹੇ ਬੰਦੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਸਾਡੇ ਨਾਲ ਸੰਪਰਕ ਕਰੇ ਤਾਂ ਅਸੀਂ ਡਾਕਟਰ ਵੀ ਉਪਲਬਧ ਕਰਾਵਾਂਗੇ ਉਹਨਾਂ ਨੂੰ।
ਠੀਕ। ਹਾਂਜੀ ਬਾਈ। ਹਾਂਜੀ ਬਾਈ। ਲਓ ਬਾਈ ਜੀ, ਐਦੂ ਉੱਤੇ ਕੁਛ ਨਹੀਂ। ਇੱਕ ਬਾਈ ਲੱਖੇ, ਜਿਵੇਂ ਆਪਣੇ ਪਹਿਲਾਂ ਝੋਟੀਆਂ ਜਾਂ ਗਾਵਾਂ ਨੂੰ ਜ਼ਿਆਦਾਤਰ ਭਲੂਣ ਆ ਜਾਂਦੀ ਹੈ, ਉਹਨਾਂ ਲਈ ਕੋਈ ਚੀਜ਼, ਕੋਈ ਪ੍ਰੋਡਕਟ ਬਾਈ?
ਹੂੰ ਇਹ ਬਾਈ ਆਪਾਂ ਜੇ ਇਹ ਚੀਜ਼ਾਂ ਯੂਜ਼ ਕਰਾਂਗੇ ਨਾ, ਜਿਵੇਂ ਬੈਸਟਮੈਨ ਆ ਗਿਆ ਤੇ ਇਹ ਦੋਨੇ ਚੀਜ਼ਾਂ ਯੂਜ਼ ਕਰਾਂਗੇ ਆਪਾਂ ਤਾਂ ਬਹੁਤ ਘੱਟ ਪ੍ਰੋਬਲਮ ਆਉਂਦੀ ਹੈ ਇਹਨਾਂ ਨੂੰ।
ਹਾਂਜੀ ਬਾਈ। ਹਾਂ, ਉਹਦੇ ਦੇ ਵਿੱਚ ਤਕਲੀਫ ਬਹੁਤ ਜ਼ਿਆਦਾ ਹੁੰਦੀ ਹੈ ਨਾ ਜੀ।
ਹਾਂ, ਉਹ ਚੀਜ਼ ਜਾਣੀ ਕਹਿੰਦਾ ਤੁਹਾਨੂੰ ਇੱਕੋ ਹੀ ਗੱਲ ਦੱਸਤੀ ਵੀ ਕਿਸੇ ਵੀ ਤਰ੍ਹਾਂ ਦਾ ਡੈਰੀ ਨਾਲ ਸੰਬੰਧਿਤ ਤੁਹਾਨੂੰ ਪ੍ਰੋਬਲਮ ਆਉਂਦੀ ਹੈ, ਤੁਹਾਡੀ ਘਰ ਦੀ ਜਿਹੜੀ ਸ਼ੁਰੂਆਤ ਦੇਖ ਕੇ ਉੱਥੇ ਉਹ ਤੁਹਾਨੂੰ ਫੀਡ ਦਾ ਸਾਰਾ ਸਟਾਕ ਬਣਾ ਕੇ ਦੇ ਕੇ ਜਾਣਗੇ, ਰੂਟੀਨ ਵੀ ਇੰਨੀ ਫੀਡ ਇਹ ਪਸ਼ੂ ਨੂੰ ਇੰਨੀ ਪਾਉਣੀ ਹੈ ਇੰਨੇ ਦੁੱਧ ਵਾਸਤੇ ਤੇ ਆਹ ਆਹ ਫੀਡ ਪਾਉਣੀ ਹੈ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ।
ਤੁਹਾਨੂੰ ਇਹ ਨਹੀਂ ਹੋਊਗਾ ਵੀ ਆਪ ਕੋਈ ਤੁੱਕਾ ਲਾਉਣ ਦੀ ਜ਼ਰੂਰਤ।
ਠੀਕ ਹੈ ਬਾਈ ਜੀ। ਇੱਕ ਬਾਈ ਲੱਖੇ ਆਪਾਂ ਹੋਰ ਪੁੱਛਦੇ ਹਾਂ, ਜਿੱਦਾਂ ਆਪਣੇ ਪਸ਼ੂ ਗੱਭਣ ਹੁੰਦੇ ਆ ਹਨਾ, ਤੁਹਾਨੂੰ ਪਤਾ ਪਹਿਲਾਂ ਵਾਲੇ ਆਪਣਾ ਖਾਣਾ ਪਾਣੀ ਨਹੀਂ ਰਿਹਾ, ਨਾ ਬੰਦਿਆਂ ਦਾ ਨਾ ਪਸ਼ੂਆਂ ਦਾ ਹਨਾ, ਕੁੱਲ ਚੀਜ਼ ਦੇ ਵਿੱਚ ਤੱਤਾਂ ਦੀ ਮਾਤਰਾ ਘਟ ਗਈ।
ਹਾਂਜੀ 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 ਹੂੰ
ਜਿਵੇਂ ਹੁਣ ਲਿਓਟੀ ਲੇਵੇ ਨੂੰ ਬਣਾਉਣ ਦਾ, ਸੁੰਦਰ ਬਣਾਉਣ ਦਾ ਸੂਣ ਵਾਲੇ ਪਸ਼ੂ ਨੂੰ, ਉਹ ਬੋਰੀ ਆਪਣੇ ਕੋਲੋਂ ਮਿਲਦੀ ਹੈ ਬਾਈ?
ਹਾਂਜੀ ਹਾਂਜੀ ਬਾਈ, ਜਿਵੇਂ ਹੁਣ ਆਹ ਲਾਓ ਤੁਸੀਂ ਟ੍ਰਾਂਜੈਕਸ਼ਨ ਪਲੱਸ ਹੈ, ਹਾਂ, ਇਹ ਆਪਾਂ ਦੋ ਮਹੀਨੇ ਪਹਿਲਾਂ ਚਾਲੂ ਕਰਨੀ ਹੈ, ਜਾਂ ਐਵੇਂ ਜਿਵੇਂ ਜਿਵੇਂ ਆ ਸੰਜਨ ਦੀ ਆ ਗਈ ਆਪਣੇ ਕੋਲੇ ਕਲੋਜ਼ ਅਪ, ਇਹ ਵੀ ਇਹ ਸੰਜਨ ਦੀ ਹੈ, ਕਲੋਜ਼ ਅਪ ਆਉਂਦੀ ਹੈ ਤੇ ਇਹਦੀ ਆਉਂਦੀ ਹੈ ਤਰਵੰਜਾ ਦਸ ਡੀ ਹਿਊਜ਼ ਦੀ, ਆ ਤਰਵੰਜਾ ਸੋਲਾਂ।
ਸਾਹ ਪਲੱਸ ਆ ਗਈ ਬਾਈ ਜੀ। ਠੀਕ ਹੈ, ਇਹ ਸੱਜਣ ਵਾਲਿਆਂ ਦੀ ਆ ਗਈ ਬਾਈ। ਠੀਕ ਹੈ ਬਾਈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਵਧੀਆ ਪ੍ਰੋਡਕਟ ਨੇ ਬਾਈ, ਸਾਰੇ ਬ੍ਰਾਂਡਡ, ਜਾਨੀ ਚਾਰ ਦੇਸ਼ਾਂ 'ਚ ਤੁਹਾਨੂੰ ਦੱਸਿਆ ਵੀ ਆਪਾਂ ਟੈਕਨੋਲੋਜੀ ਇੱਕ ਸੱਤ ਥੱਲੇ ਤੁਹਾਨੂੰ ਮੁਹੱਈਆ ਕਰਵਾਵਾਂਗੇ।
ਠੀਕ ਹੈ ਬਾਈ ਜੀ। ਬਾਈ
ਬਾਈ ਪਿਛਲੇ ਬਾਰਾਂ ਸਾਲਾਂ ਤੋਂ ਆਪਾਂ ਕੰਮ ਕਰ ਰਹੇ ਹਾਂ, ਪਰ ਇਹ ਦੋ ਜਿਹੜੀਆਂ ਕੰਪਨੀਆਂ ਨੇ ਆਪਾਂ ਸੰਜਨ ਤੇ ਡੀ ਹਿਊਜ਼, ਆਪਾਂ ਇਹ ਪਿਛਲੇ ਇੱਕ ਸਾਲ ਤੋਂ ਚਾਲੂ ਕੀਤੀਆਂ ਨੇ। ਸੰਜਨ ਤਾਂ ਬਿਲਕੁਲ ਜਮਾ ਨਿਊ ਹੈ, ਬਹੁਤ ਵਧੀਆ ਤੇ ਰਿਜ਼ਲਟ ਆ ਰਹੇ ਸੀ, ਇਸ ਕਰਕੇ ਕਿਸਾਨ ਭਰਾ ਪਾਸੇ ਆਸੇ ਤੋਂ ਲਿਆਉਂਦੇ ਸੀ, ਸੋ ਉਹਨਾਂ ਨੂੰ ਇੱਥੇ ਮੁਹੱਈਆ ਕਰਵਾਈ ਆਪਾਂ ਇਹ।
ਠੀਕ ਹੈ ਬਾਈ ਜੀ। ਇਹਦਾ ਵਧੀਆ ਹੰਗਾਰਾ ਮਿਲਿਆ ਬਾਈ ਜੀ?
ਬਹੁਤ ਵਧੀਆ ਪ੍ਰੋਡਕਟ ਨੇ ਬਾਈ।
ਠੀਕ ਹੈ ਬਾਈ।
ਇਹ ਜਿਵੇਂ ਹੁਣ ਬਾਰਾਂ ਹਜ਼ਾਰ ਹੈ, ਇਹ ਤਾਂ ਜਮਾ ਸਿਰਾ ਹੀ ਹੈ।
ਠੀਕ ਹੈ ਬਾਈ ਜੀ।
ਜੇ ਆਪਾਂ ਇਹਨੂੰ ਆਪਾਂ ਪੈਂਤੀ ਚਾਲੀ ਲੀਟਰ ਤੱਕ ਵੀ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ, ਬਹੁਤ ਵਾਜਬ ਰੇਟ 'ਚ ਪੈਂਦੀ ਹੈ।
ਠੀਕ ਹੈ ਜੀ।
ਹੋਰ ਕੰਪਨੀ ਦੀ ਆਪਾਂ ਬਾਰਾਂ ਹਜ਼ਾਰ ਲਵਾਂਗੇ ਤਾਂ ਆਪਾਂ ਨੂੰ ਬਾਈ ਤੇਈ ਸੌ ਰੁਪਏ ਦੀ ਪਊਗੀ, ਪਰ ਇਹ ਸਿਰਫ ਉੱਨੀ ਸੌ ਵੀਹ ਰੁਪਏ ਦੀ ਹੈ।
ਠੀਕ ਹੈ। ਠੀਕ ਹੈ ਬਾਈ ਜੀ। ਲਓ ਵੀ ਸੱਜਣੋ, ਜਿਹੜਾ ਵੀ ਬ੍ਰਾਂਡ ਪੀਕ ਤੇ ਚੱਲਦਾ ਹੈ, ਸਾਰਿਆਂ ਨੂੰ ਪਤਾ ਹੀ ਹੈ। ਵੈਸੇ ਤਾਂ ਅੱਜ ਕੱਲ੍ਹ ਫੀਡਾਂ ਦਾ ਬਹੁਤ ਜਾਣਕਾਰੀ ਰੱਖਦੇ ਆ ਭਰਾ, ਰੱਖਣੀ ਵੀ ਪਊਗੀ, ਕਿਉਂਕਿ ਪਸ਼ੂ ਨੂੰ ਧਿਆਨ ਤੇ ਰੱਖ ਕੇ ਆਪਾਂ ਦੁੱਧ ਦੀ ਮਾਤਰਾ ਨੂੰ ਵਧਾ ਸਕਦੇ ਆ, ਉਹਨਾਂ ਨੂੰ ਸੁੰਦਰ ਬਣਾ ਸਕਦੇ ਆ। ਬਾਕੀ ਕੋਈ ਵੀ ਸਮੱਸਿਆ ਵਾਲੀ ਕੋਈ ਵੀ, ਬਾਕੀ ਤੁਸੀਂ ਬਾਈ ਤੋਂ ਕੋਈ ਵੀ ਰਾਏ ਲੈਣੀ ਹੋਈ। ਲੱਖੇ, ਇੱਕ ਨਾ ਬਈ ਆਪਣਾ ਐਡਰੈਸ ਦੱਸ ਦਿਓ, ਆਪਣੀ ਦੁਕਾਨ ਦਾ, ਸ਼ਾਪ ਦਾ ਐਡਰੈਸ ਦੱਸ ਦਿਓ ਤੇ ਫੋਨ ਨੰਬਰ ਦੱਸ ਦਿਓ।
ਬਾਈ ਜੀ, ਆਪਣਾ ਐਡਰੈਸ ਹੈਗਾ ਜਿਹੜੀ ਪੁਰਾਣੀ ਧਰਮਸ਼ਾਲਾ ਹੈ, ਪਿੰਡ ਬੁਰਜ ਢਿੱਲਵਾਂ, ਪੁਰਾਣੀ ਧਰਮਸ਼ਾਲਾ ਦੇ ਬਿਲਕੁਲ ਸਾਹਮਣੇ ਇਹ ਦੁਕਾਨ ਹੈ। ਨੰਬਰ ਆਪਣਾ ਹੈਗਾ ਚੁਰਾਨਵੇਂ ਛੇ ਸੌ ਇਕਤਾਲੀ ਚੁਰੰਜਾ ਪੰਜ ਸੌ ਤਰਤਾਲੀ।
ਇੱਕ ਵਾਰੀ ਹੋਰ ਬੋਲ ਦਿਓ।
ਚੁਰਾਨਵੇਂ ਛੇ ਸੌ ਇਕਤਾਲੀ ਚੁਰੰਜਾ ਪੰਜ ਸੌ ਤਰਤਾਲੀ।
ਠੀਕ ਹੈ ਜੀ। ਕਿਸਾਨ ਭਰਾ ਆਪਣੇ ਪਿੰਡੋਂ, ਇਹਨਾਂ ਨਾਲ ਗੱਲ ਕਰਦੇ।
ਵੀ ਦੇਣਾ ਹੈ ਇਹਨਾਂ ਨਾਲ, ਮੇਰਾ ਵਾਹ ਵਾਸਤੇ ਖੁਰਾਕ ਵਗੈਰਾ ਮੈਂ ਲਿਜਾਨਾ ਹੈਗਾ।
ਹਾਂਜੀ।
ਆਹ ਚੱਕ ਉਹਦੀ ਪੇਮੈਂਟ।
ਠੀਕ ਹੈ ਜੀ।
ਇੱਕ ਤਾਂ ਇਹਦੇ ਵਿੱਚ ਉਧਾਰ ਨਹੀਂ ਚੱਲਦਾ।
ਠੀਕ ਹੈ ਜੀ।
ਇਹਦੇ ਵਿੱਚ ਪ੍ਰੋਫਿਟ ਬਹੁਤ ਥੋੜਾ ਇਹਨਾਂ ਨੂੰ।
ਹਾਂਜੀ ਹਾਂਜੀ।
ਤੇ ਉਧਾਰ ਵਾਲੇ ਸਿਸਟਮ ਨੇ ਦੁਕਾਨਾਂ ਫੇਲ ਕਰਤੀਆਂ।
ਹਾਂ।
ਪਰ ਜੇ ਜੇ ਕਿਸਾਨ ਸਹੀ ਇਹਨੂੰ ਅਸੂਲਾਂ ਤੇ ਸਮਝਣ ਵੀ ਆਪਣੇ ਪਸ਼ੂ ਨੂੰ ਸਹੀ ਖੁਰਾਕ ਮਿਲਦੀ ਹੈ, ਸਹੀ ਦੁੱਧ ਬਾਅਦ ਦਿੰਦਾ ਹੈਗਾ, ਤਾਂ ਆਪਾਂ ਨੂੰ ਨਗਦ ਪੈਸਾ ਦੇ ਕੇ ਖੁਰਾਕ ਲਿਜਾਣੀ ਪੈਂਦੀ ਹੈਗੀ।
ਹਾਂਜੀ। ਹਾਂਜੀ।
ਬਾਈ ਜੀ, ਅਹ ਨਗਦ ਦੀ ਇਹ ਸਮੱਸਿਆ ਹੈਗੀ ਵੀ ਹੁਣ ਜਿਹੜੇ ਜੇ ਆਪਾਂ ਹੁਣ ਰੇਟ ਹੀ ਆਪਾਂ ਅਗਲੇ ਨੂੰ ਚੱਕ ਕੇ ਲਾਤਾ, ਤਾਂ ਉਹ 'ਚ ਸਮੱਸਿਆ ਆਊਗੀ, ਕਿਉਂਕਿ ਹੁਣ ਜਿਵੇਂ ਇਹ ਗੱਟੇ ਨੇ, ਇਹਨਾਂ ਮਗਰ ਵੀਹ ਤੀਹ ਐਂਡ ਪੰਜਾਹ ਰੁਪਏ ਕਮਿਸ਼ਨ।
ਹਾਂਜੀ ਹਾਂਜੀ। ਹਾਂਜੀ। ਹਾਂ, ਜਿਹੜੀ
ਜੇ ਹੁਣ ਇਹ ਆਪਣੇ ਕੋਲ ਇੱਕ ਮਹੀਨਾ ਪਈ ਰਹਿ ਗਈ ਫੀਡ, ਉਹਦਾ ਵੈਸੇ ਦੀ ਪੰਤਾਲੀ ਦਿਨਾਂ ਦੀ ਐਕਸਪਾਇਰੀ ਹੁੰਦੀ ਹੈ।
ਹੂੰ
ਇੱਕ ਹੱਥ ਮੈਂ ਕਿਸਾਨ ਵੀਰਾਂ ਨੂੰ ਹੋਰ ਦੱਸਣਾ ਹੀ ਚਾਹੁੰਦਾ ਵੀ ਜਦੋਂ ਵੀ ਤੁਸੀਂ ਕਿਤੋਂ ਫੀਡ ਖਰੀਦਦੇ ਹੋ, ਤਾਂ ਉਹਦਾ ਬੈਚ ਨੰਬਰ ਤੇ ਉਹਦੀ ਮੈਨੂਫੈਕਚਰ ਡੇਟ ਜ਼ਰੂਰ ਦੇਖੋ।
ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ। ਠੀਕ
ਸਭ ਤੋਂ ਮੇਨ ਚੀਜ਼ ਇਹ ਹੁੰਦੀ ਆ ਵੀ ਆਪਣੀ ਜਾਂ ਆਪਣੇ ਮਟੈਟਸ ਵਗੈਰਾ ਦੇ ਕਾਰਨ ਬਣਦੀਆਂ ਨੇ, ਵੀ ਤੁਹਾਨੂੰ ਕਿਤੇ ਕਿਤੋਂ ਘੱਟ ਮਿਲਦੀ ਆ ਤਾਂ ਉਹ ਕੋਸ਼ਿਸ਼ ਕਰੋ ਪਹਿਲਾਂ ਉਹਦਾ ਬੈਚ ਨੰਬਰ ਵਗੈਰਾ ਚੈੱਕ ਕਰੋ।
ਠੀਕ ਹਾਂਜੀ।
ਜੇ ਤੁਹਾਨੂੰ ਸਹੀ ਫੀਡ ਮਿਲੂਗੀ ਤਾਂ ਘੱਟ ਕਿਤੋਂ ਵੀ ਨਹੀਂ ਮਿਲਣੀ, ਕਿਉਂਕਿ ਵੀਹ ਪੰਜਾਹ ਰੁਪਏ ਚੋਂ ਮਾਰਜਨ ਆ ਬਾਈ, ਉਧਾਰ ਇਸ ਕਰਕੇ ਨਹੀਂ ਕਰ ਸਕਦੇ।
ਤੇ ਖੁਰਾਕ ਭੇਜ ਰਹੀਆਂ ਨੇਗੀਆਂ, ਉਹ ਦੇਸ਼ ਦੇ ਵਿੱਚੋਂ ਸਟੈਂਡਰਡ ਦੀ ਇੱਕ ਕਾਰਗਿਲ ਹੈ, ਦੋ ਬਾਕੀ ਬਾਈ ਨੇ ਦੱਸੀਆਂ ਨੇਗੀਆਂ।
ਹਾਂਜੀ।
ਕਿਸਾਨ ਜੁੜੇ ਹੋਏ ਨੇ ਤੇ ਸਾਡੇ ਪਿੰਡ ਨੂੰ ਬਹੁਤ ਵੱਡੀ ਸਹੂਲਤ ਮਿਲੀ ਹੈਗੀ ਜਿਹੜੀ ਪਿੰਡ ਦੇ ਵਿੱਚ ਖੁਰਾਕ ਮੁਹੱਈਆ ਕਰਾ ਰਹੇ ਨੇਗੇ।
ਠੀਕ ਹੈ ਜੀ।
ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ ਹਾਂਜੀ।
ਇਹੀ ਜੀ ਹਾਂ, ਵਧੀਆ ਕੁਆਲਿਟੀ ਦਾ ਅਨਾਜ ਖਰੀਦ ਕੇ
ਕੁਆਲਿਟੀ ਦਾ ਜਿਹੜਾ
ਰਾ ਜਿਹੜਾ ਰਾ ਮਟੀਰੀਅਲ ਆ, ਉਹ ਬਿਲਕੁਲ ਚੈੱਕ ਕਰਕੇ ਖਰੀਦਦੇ ਆ।
ਵਧੀਆ ਖੁਰਾਕ
ਮੈਂ ਖੁਦ ਉੱਥੇ ਵਿਜ਼ਿਟ ਕਰਕੇ ਦੇਖਿਆ ਵੀ ਜੇ ਗੱਡੀ ਦੇ ਵਿੱਚੋਂ ਇੱਕ ਗੱਟਾ ਵੀ ਖਰਾਬ ਨਿਕਲਿਆ ਤਾਂ ਪੂਰੀ ਦੀ ਪੂਰੀ ਗੱਡੀ ਉਹ ਵਾਪਸ ਭੇਜ ਦਿੰਦੇ।
ਹੂੰ ਹੂੰ।
ਦੇਖੋ ਜੀ, ਮਾਰ ਕੇ ਵਿਜ਼ਿਟ ਕਰਕੇ ਦੇਖ ਲਿਓ ਪ੍ਰੋਪਰ ਤੁਹਾਨੂੰ ਸਾਰੀ ਜਾਣਕਾਰੀ ਬਜਟ ਰੇਟਾਂ ਦੇ, ਕਿਉਂਕਿ ਜਦੋਂ ਆਪਾਂ ਸਿੰਗਲ ਬੋਰੀ ਲਈ ਮੰਡੀ ਜਾਂਦੇ ਹਾਂ ਤਾਂ ਆਪਾਂ ਨੂੰ ਉਹ ਦੁੱਗਣੀ ਪੈ ਜਾਂਦੀ ਹੈ, ਖਰਚਾ ਪੈ ਜਾਂਦਾ ਬਹੁਤ ਸਾਰਾ।
ਬਿਲਕੁਲ ਬਿਲਕੁਲ।
ਇਹ ਚੀਜ਼ਾਂ ਵੀ ਦੇਖਣੀਆਂ ਪੈਂਦੀਆਂ। ਪਿੰਡ ਬੁਰਜ ਢਿੱਲਵਾਂ ਖੜੇ ਆ ਆਪਾਂ, ਪਿੰਡ ਦੇ ਵਿਚਾਲੇ ਜਿਹੜੀ ਪੁਰਾਣੀ ਧਰਮਸ਼ਾਲਾ ਹੈ, ਉੱਥੇ ਬਾਈ ਦੀ ਸ਼ਾਪ ਹੈ। ਬਹੁਤ ਵਧੀਆ ਉਪਰਾਲਾ ਤੇ ਬਹੁਤ ਵਧੀਆ ਜਿਹੜੇ ਕਸਟਮਰ ਜੁੜੇ ਹੋਏ ਆ, ਕਿਸਾਨ ਭਰਾ ਆਪਣੇ।
ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਅਸੀਂ ਬਾਈ ਲੱਖੇ ਦਾ ਵੀ ਧੰਨਵਾਦ ਕਰਦੇ ਹਾਂ, ਜਿਹੜਾ ਸਾਨੂੰ ਦੁੱਧ ਵਾਲੀਆਂ ਫੀਡਾਂ ਨੇੜੇ ਮੁਹੱਈਆ ਕਰਵਾਈਆਂ ਤੇ ਬ੍ਰਾਂਡ ਦੇ ਜਿਹੜੀ ਕੁਆਲਿਟੀ ਹੈ ਨਾ ਉਹ ਕਰਵਾਈਆਂ, ਨਾ ਕਿ ਕੋਈ ਦੇਸੀ ਜਿਹੜੀਆਂ ਮਤਲਬ ਪੀਕ ਤੇ ਚੱਲਦੀਆਂ। ਧੰਨਵਾਦ ਬਾਈ ਲੱਖੇ ਸਾਰ ਤੁਹਾਡਾ ਸਾਰਿਆਂ ਦਾ। ਬਜ਼ੁਰਗ ਖੜੇ ਆਪਣੇ, ਵੀਡੀਓ ਦੇਖਣ ਲਈ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਧੰਨਵਾਦ।
ਵਾਹਿਗੁਰੂ।